ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਬਹੁਤ ਜ਼ਿਆਦਾ ਟੇਸਟੀ ਬੇਸਣ ਵਾਲੀ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਬਣਾਉਣ ਲਈ ਅਸੀਂ ਇੱਕ ਪੈਨ ਵਿੱਚ ਪਾਵਾਂਗੇ 1 ਚਮਚ ਤੇਲ ਦਾ। ਇਹਦੇ ਵਿੱਚ ਪਾਵਾਂਗੇ ਅਸੀਂ ਪਿਆਜ਼। ਪਿਆਜ਼ ਦੀਆਂ ਪਰਤਾਂ ਉਤਾਰ ਕੇ ਲੈ ਲੈਣੀਆਂ। ਦੋ ਪਿਆਜ਼ ਲਏ ਸੀ ਤੇ ਦੋ ਸ਼ਿਮਲਾ ਮਿਰਚ ਨੂੰ ਅਸੀਂ ਕਟਿੰਗ ਕਰਕੇ ਲੈ ਲਏ ਆ। ਇਹਨਾਂ ਨੂੰ ਸੌਫਟ ਹੋਣ ਤੱਕ ਅਸੀਂ ਪਕਾ ਲਵਾਂਗੇ। ਇਸੇ ਪੈਨ ਵਿੱਚ 1 ਚਮਚ ਤੇਲ ਦਾ, 1 ਚਮਚ ਜੀਰਾ ਤੇ 1 ਚਮਚ ਲਸਣ ਅਦਰਕ ਨੂੰ ਦਰਦਰਾ ਜਿਹਾ ਪੀਸ ਕੇ ਲੈ ਲੈਣਾ ਹੈ। ਦੋ ਪਿਆਜ਼ ਨੂੰ ਬਰੀਕ ਕਟਿੰਗ ਕਰਕੇ ਲੈ ਲਿਆ। ਜਦੋਂ ਪਿਆਜ਼ ਪਿੰਕ ਕਲਰ ਦੇ ਹੋ ਜਾਣ, ਉਦੋਂ ਪਾਵਾਂਗੇ 1 ਚਮਚ ਬੇਸਣ ਦਾ। ਬੇਸਣ ਨੂੰ ਖੁਸ਼ਬੂ ਆਉਣ ਤੱਕ ਭੁੰਨ ਲਾਂਗੇ। ਜਦੋਂ ਕੱਚਾ ਫਲੇਵਰ ਦੂਰ ਹੋ ਜਾਵੇ ਬੇਸਣ ਦਾ, ਉਸ ਤੋਂ ਬਾਅਦ ਦੋ ਟਮਾਟਰ, ਤਿੰਨ ਤੋਂ ਚਾਰ ਹਰੀਆਂ ਮਿਰਚਾਂ ਨੂੰ ਅਸੀਂ ਬਰੀਕ ਪੀਸ ਕੇ ਲੈ ਲੈਣਾ ਹੈ। ਸਵਾਦ ਅਨੁਸਾਰ ਨਮਕ ਪਾਵਾਂਗੇ, ਧਨੀਆ ਪਾਊਡਰ, ਹਲਦੀ ਪਾਊਡਰ, ਲਾਲ ਮਿਰਚ ਪਾਊਡਰ ਪਾ ਕੇ ਚੰਗੀ ਤਰ੍ਹਾਂ ਮਸਾਲੇ ਨੂੰ ਅਸੀਂ ਭੁੰਨ ਲਾਂਗੇ। ਇਹ ਅੱਧਾ ਕੱਪ ਪਾਣੀ ਦਾ ਪਾ ਕੇ ਇਹਨੂੰ ਢੱਕ ਕੇ 3-4 ਮਿੰਟ ਲਈ ਪੱਕਣ ਦੇਵਾਂਗੇ ਸਲੋ ਗੈਸ ਤੇ। ਜਦੋਂ ਮਸਾਲਾ ਚੰਗੀ ਤਰ੍ਹਾਂ ਪੱਕ ਜਾਵੇ, ਇਹਦੇ ਵਿੱਚ ਪਾਵਾਂਗੇ 1 ਚਮਚ ਕਸੂਰੀ ਮੇਥੀ ਤੇ ਸ਼ਿਮਲਾ ਮਿਰਚ ਨੂੰ, ਪਿਆਜ਼ ਨੂੰ ਐਡ ਕਰ ਦਾਂਗੇ। ਤੇ ਨਾਲ ਹੀ ਅਸੀਂ ਦੁੱਧ ਤੋਂ ਉਤਾਰ ਕੇ ਮਲਾਈ ਲੈਣੀ ਹੈ। 3 ਤੋਂ 4 ਚਮਚ ਅਸੀਂ ਮਲਾਈ ਦੇ ਐਡ ਕਰਨੇ ਆ ਇਹਦੇ ਵਿੱਚ ਤੇ ਇਹਨੂੰ ਢੱਕ ਕੇ ਅਸੀਂ 3 ਤੋਂ 4 ਮਿੰਟ ਪੱਕਣ ਦੇਵਾਂਗੇ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਇਹਨੂੰ ਹਰਾ ਧਨੀਆ ਪਾ ਕੇ ਸਰਵ ਕਰ ਸਕਦੇ ਹੋ ਤੇ ਗਰਮ ਮਸਾਲਾ ਐਡ ਕਰ ਦਾਂਗੇ।